ਹਾਂਜੀ, ਇੱਧਰ ਖੜਾ ਜੀ ਸਵਰਾਜ 735, ਦੇਖ ਸਕਦੇ ਹੋ ਤੁਸੀਂ। ਮਾਡਲ ਦੀ ਜੇ ਗੱਲ ਕਰੀਏ, 94 ਮਾਡਲ, 1,65,000 ਰੁਪਏ ਡਿਮਾਂਡ ਆ। ਤੇ ਬਾਕੀ ਇੱਧਰ ਖੜਾ ਫਾਰਮ ਟਰੈਕ 60, ਇਹ ਵੀ ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ, ਸਾਫ ਹਾਲਤ ਦੇ ਵਿੱਚ ਪਿਆ ਟਰੈਕਟਰ। ਰੰਗ ਰੋਗਨ ਦੇਖ ਸਕਦੇ, ਮਾੜਾ ਮੋਟਾ ਪੇਂਟ ਹੈ, ਬਾਕੀ ਸਾਰਾ ਓਰੀਜਨਲ ਟਰੈਕਟਰ ਆ ਜੀ, ਦੇਖ ਸਕਦੇ ਬਿਲਕੁਲ ਸਾਫ ਹਾਲਤ ਦੇ ਵਿੱਚ ਹੈ ਜੀ। ਮਾਡਲ ਦੀ ਆਪਾਂ ਜੇ ਗੱਲ ਕਰੀਏ ਜੀ, 2,10,000 ਰੁਪਏ ਡਿਮਾਂਡ ਆ ਜੀ ਇਹਦੀ ਤੇ ਮਾਡਲ ਹੈਗਾ 99, ਦੇਖ ਸਕਦੇ ਤੁਸੀਂ, ਸਾਫ ਹਾਲਤ ਦੇ ਵਿੱਚ ਪਿਆ ਟਰੈਕਟਰ। ਬਾਕੀ ਸਵਰਾਜ ਖੜਾ 735 ਐਫਈ, ਇਹ ਵੀ ਪੰਜਾਬ ਨੰਬਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ ਤੁਸੀਂ, ਛਤਰੀ ਛੁਤਰੀ ਲੱਗੀ ਹੈ ਜੀ। ਤੇ ਬਾਕੀ ਟਾਇਰਾਂ ਦੀ ਇਹਦੀ ਜੇ ਗੱਲ ਕਰੀਏ, ਟਾਇਰ ਇਹਦੇ ਅੱਧੇ ਟਾਇਰ ਆ ਜੀ ਅਗਲੇ ਤੇ ਪਿਛਲੇ, ਬਾਕੀ ਕੰਡੀਸ਼ਨ ਓਕੇ ਪਈ ਹੈ ਜੀ। ਅੱਗੇ ਖੜਾ ਮਿੱਤਰੋ ਮਹਿੰਦਰਾ 265 DI, ਆ ਹੈਗਾ 94 ਮਾਡਲ ਆ ਤੇ 1,40,000 ਰੁਪਏ ਡਿਮਾਂਡ ਇਹਦੀ। ਤੇ ਅੱਗੇ ਮਹਿੰਦਰਾ ਜਿਹੜਾ ਖੜਾ ਜੀ, ਮਹਿੰਦਰਾ 265 DI, ਇਹ ਵੀ ਤੁਸੀਂ ਦੇਖ ਸਕਦੇ ਹੋ, ਟਰੈਕਟਰ ਸਾਫ ਹਾਲਤ ਦੇ ਵਿੱਚ ਪਿਆ ਜੀ। ਤੇ ਟਾਇਰ ਅਗਲੇ ਹੈਗੇ 70 75 ਪੈਸੇ, ਪਿਛਲੇ ਹੈਗੇ ਆ ਜੀ ਅੱਧੇ ਟਾਇਰ। ਤੇ ਮਾਡਲ ਦੀ ਜੇ ਗੱਲ ਕਰੀਏ ਜੀ, ਇਹਦੇ ਮਾਡਲ ਹੈਗਾ 98, ਰੇਟ ਇਹਦਾ 1.45 ਹੈ ਜੀ। ਤੇ ਰੰਗ ਰੋਗਨ ਵਗੈਰਾ ਤੁਸੀਂ ਦੇਖ ਸਕਦੇ ਹੋ, ਪੰਜਾਬ ਨੰਬਰ ਹੈ ਜੀ, ਟਰੈਕਟਰ ਸਾਫ ਹਾਲਤ ਦੇ ਵਿੱਚ ਹੈ ਜੀ। ਅੱਗੇ ਖੜਾ ਜੀ ਮਹਿੰਦਰਾ 475 ਡੀ, ਇਹਦੀ ਵੀ ਆਪਾਂ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। ਤੇ ਰੰਗ ਰੋਗਨ ਵਧੀਆ ਪਿਆ ਜੀ, ਵਧੀਆ ਹਾਲਤ ਦੇ ਵਿੱਚ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ 80 85 ਪੈਸੇ ਟਾਇਰ ਹੈਗੇ ਇਹਦੇ ਅਗਲੇ ਤੇ ਪਿਛਲੇ। ਤੇ ਬਾਕੀ ਮਾਡਲ ਇਹਦੀ ਜੇ ਗੱਲ ਕਰੀਏ, 6 ਮਾਡਲ ਆ ਜੀ, 2,60,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਇੱਧਰ HMT ਖੜਾ ਜੀ 2511, HMT 2511, ਇਹ ਵੀ ਦੇਖ ਸਕਦੇ ਹੋ ਤੁਸੀਂ, 84 ਮਾਡਲ ਹੈ, 1,10,000 ਰੁਪਏ ਡਿਮਾਂਡ ਹੈ ਜੀ ਇਹ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਵਧੀਆ ਹਾਲਤ ਦੇ ਵਿੱਚ ਪਿਆ ਟਰੈਕਟਰ। ਅੱਗੇ HMT ਖੜਾ ਜੀ 2511, 2511 ਖੜਾ ਜੀ, ਇਹ ਵੀ ਟਰੈਕਟਰ ਵਧੀਆ ਪਿਆ ਜੀ। ਤੇ ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਹੈਗੇ 60 65 ਪੈਸੇ ਟਾਇਰ ਹੈਗੇ ਆ ਜੀ। ਤੇ ਬਾਕੀ ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਸਾਫ ਹਾਲਤ ਦੇ ਵਿੱਚ ਪਿਆ ਟਰੈਕਟਰ ਇਹ। ਤੇ ਆਪਾਂ ਮਾਡਲ ਦੀ ਜੇ ਗੱਲ ਕਰੀਏ ਜੀ, 92 ਮਾਡਲ ਹੈ ਜੀ, 1,10,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਫ ਹਾਲਤ ਦੇ ਵਿੱਚ ਪਿਆ ਜੀ।
ਅੱਗੇ ਖੜਾ ਸੋਨਾਲੀਕਾ DI 60 RX। ਇਹ ਵੀ ਤੁਸੀਂ ਟਰੈਕਟਰ ਦੇਖ ਸਕਦੇ ਹੋ ਤੁਸੀਂ, ਦੱਸਣ ਦੀ ਲੋੜ ਨਹੀਂ ਕਿਉਂਕਿ ਨਵਾਂ ਟਰੈਕਟਰ ਪਿਆ ਜੀ, ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਜੀ। ਦੇਖ ਸਕਦੇ ਹੋ ਤੁਸੀਂ, ਟਾਇਰ ਟੂਰ ਦਿਖਾਉਣ ਦੀ ਵੀ ਲੋੜ ਨਹੀਂ ਗੀ ਕਿਉਂਕਿ 100% ਟਾਇਰ ਪਏ ਆ। ਜਿਹੋ ਜਿਹਾ ਏਜੰਸੀ 'ਚ ਕਢਾ ਲਿਆ ਸਮਝ ਲਓ ਵੀ ਟਰੈਕਟਰ ਉਹੀ ਆ, ਉਹੀ ਚੀਜ਼ ਆ। 17 ਮਾਡਲ ਹੈ, 5,15,000 ਰੁਪਏ ਡਿਮਾਂਡ ਟਰੈਕਟਰ ਦੀ। ਟਰੈਕਟਰ ਦੇ ਦੇਖ ਸਕਦੇ ਹੋ, ਕੋਕਾ ਪੀਸ ਆ ਜੀ ਬਿਲਕੁਲ। ਤੇ ਅੱਗੇ ਖੜਾ ਜੀ ਮਹਿੰਦਰਾ ਅਰਜਨ ਅਲਟਰਾ 605 DI। ਇਹ ਵੀ ਤੁਸੀਂ ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਖੜਾ ਜੀ। ਇਹਦੀ ਆਪਾਂ ਟਾਇਰਾਂ ਦੀ ਗੱਲ ਕਰੀਏ, 80-85 ਪੈਸੇ ਟਾਇਰ ਹੈਗੇ ਆ ਜੀ ਅਗਲੇ ਤੇ ਪਿਛਲੇ। ਤੇ ਬਾਕੀ ਰੰਗ ਰੋਗਨ ਪੂਰਾ ਵਧੀਆ ਪਿਆ ਜੀ, ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ। ਤੇ ਆਪਾਂ ਮਾਡਲ ਦੀ ਜੇ ਗੱਲ ਕਰੀਏ, 13 ਮਾਡਲ ਆ ਜੀ, 4,70,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਫ਼ ਹਾਲਤ ਦੇ ਵਿੱਚ ਪਿਆ ਟਰੈਕਟਰ। ਅੱਗੇ ਖੜਾ ਹੈ ਮਹਿੰਦਰਾ 265 DI। ਇਹ ਵੀ ਤੁਸੀਂ ਦੇਖ ਸਕਦੇ ਹੋ ਟਰੈਕਟਰ, ਇਹ ਵੀ ਬਿਲਕੁਲ ਸਾਫ਼ ਹਾਲਤ ਦੇ ਵਿੱਚ ਹੈ ਜੀ। ਮਾਡਲ ਦੀ ਜੇ ਇਹਦੀ ਗੱਲ ਕਰੀਏ ਜੀ ਆਪਾਂ, 98 ਮਾਡਲ, 1,75,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ ਖੜਾ ਜੀ। ਅੱਗੇ ਖੜਾ ਜੀ ਫਾਰਮ ਟਰੈਕ, ਫਾਰਮ ਟਰੈਕ 60 ਖੜਾ ਜੀ, ਦੇਖ ਸਕਦੇ ਹੋ ਤੁਸੀਂ, ਐਨ ਛਤਰੀ ਛਤਰੀ ਲੱਗੀ ਹੈ ਜੀ, ਸਾਫ਼ ਹਾਲਤ ਦੇ ਵਿੱਚ ਖੜਾ ਜੀ ਟਰੈਕਟਰ। ਤੇ ਬਾਕੀ ਬਾਈ ਨਾਲ ਗੱਲਬਾਤ ਕਰਵਾਉਣੇ ਆ ਜੀ। ਬਾਈ, ਦੱਸਿਓ ਟਰੈਕਟਰ ਬਾਰੇ ਮਾੜਾ ਜਿਹਾ।
ਫਾਰਮ 60 2001 ਮਾਡਲ ਹੈ।
2001 ਮਾਡਲ ਆ, ਠੀਕ ਆ ਜੀ।
ਟਾਇਰ 90 ਪੈਸੇ ਚਾਰੇ।
90 ਪੈਸੇ ਟਾਇਰ ਆ ਜੀ, ਕੋਈ ਕਮੀ ਪੇਸ਼ੀ ਤਾਂ ਨਹੀਂ?
ਕੋਈ ਵਿੱਚ ਕੋਈ ਨਹੀਂ, ਜਮਾ ਓਕੇ।
ਇੰਜਨ ਗੇਅਰ ਓਕੇ ਆ ਜੀ, ਜਮਾ ਬਿਲਕੁਲ ਸਾਫ਼ ਆ।
ਜਮਾ ਗਾਰੰਟੀ ਹੈ, ਨਵੀਂ।
ਤੇ ਖੁੱਲਿਆ ਖੱਲਿਆ ਤਾਂ ਨਹੀਂ ਗਿਆ ਬਸ ਜੀ?
ਖੁੱਲੇ ਇੰਜਨ ਹੋਇਆ ਇੱਕ ਵਾਰ ਬਈ।
ਅੱਛਾ, ਇੱਕ ਵਾਰੀ ਇੰਜਨ ਹੋਇਆ, ਠੀਕ ਆ। ਬਾਕੀ 100% ਗਾਰੰਟੀ ਹੈ ਬਾਈ ਦੀ। ਤੇ ਬੈਟਰੀ ਨਵੀਂ ਹੈ ਜੀ ਇਹਦੀ? ਨਵੀਂ ਬੈਟਰੀ ਹੈ ਜੀ। ਟਾਇਰ ਟੱਪਾ ਤੁਸੀਂ ਦੇ ਸਕਦੇ ਹੋ ਤੁਸੀਂ। ਤੇ ਬਾਕੀ ਮਗਰਾੜ ਮਰੂੜ ਬਿਲਕੁਲ ਸਾਫ਼ ਹੈ ਜੀ।
ਡੈਕ ਚੱਲਦਾ ਹੈ ਲੱਗ।
ਠੀਕ ਹੈ, ਸਿਸਟਮ ਵਗੈਰਾ ਚੱਲਦਾ। ਪਹਿਲੀ ਫਸਟ ਪਾਰਟੀ ਹੈ ਜੀ? ਅੱਛਾ, ਦੂਜੀ ਪਾਰਟੀ ਹੈ, ਠੀਕ ਹੈ। ਕਾਗਜ਼ ਪੱਤਰ ਓਕੇ ਹੈ ਜੀ ਬਿਲਕੁਲ। ਤੇ ਮਾਡਲ ਕਿੰਨਾ ਜੀ ਇਹ? 2001 ਮਾਡਲ ਆ। ਡਿਮਾਂਡ ਦੀ ਜੇ ਗੱਲ ਕਰੀਏ ਜੀ?
220।
220 ਡਿਮਾਂਡ ਆ, ਜਾਣੀ ਕਿ ਦੋ ਬਾਈ ਆ, 20 ਤੱਕ ਛੱਡ ਦੋਗੇ। ਬਾਕੀ ਹੋਰ ਵੀ ਮਾਣ ਤਾਣ ਹੋ ਜੂਗਾ ਜੀ। ਠੀਕ ਆ ਜੀ। ਪੰਜਾਬ ਨੰਬਰ ਆ, ਨੰਬਰ ਬੋਲ ਦਿਓ ਜੀ।
ਨੰਬਰ 94639।
94639।
23018।
23018, ਇਹ ਬਾਈ ਦਾ ਨੰਬਰ ਹੈ। ਹੋਰ ਵੀ ਟਰੈਕਟਰ ਹੈ ਜੀ ਆਪਣੇ ਕੋਲ?
44।
ਅੱਛਾ, 44 ਆ, ਠੀਕ ਆ। ਠੀਕ ਆ ਜੀ। ਆਹ ਜੀ?
ਆ ਵੀ ਯਾਰ।
ਅੱਛਾ, ਅਰਜਨ ਵੀ ਆਪਣਾ, ਠੀਕ ਆ ਜੀ।
ਇਹ 11 ਮਾਡਲ ਆ।
ਇਹ 11 ਮਾਡਲ ਆ, ਠੀਕ ਆ ਜੀ।
ਟਾਇਰ ਨਵੇਂ ਚਾਰੇ ਦੇ।
ਇਹਦੇ ਵਿੱਚ ਆਟਾ ਠੀਕ ਆ ਜੀ।
ਦਾ ਨੰਬਰ।
ਇਹ ਫਸਟ ਪਾਰਟੀ ਕਿ ਦੂਜੇ ਨਾਲ?
ਇਹ ਸੈਕਿੰਡ ਹੀ ਹੈ।
ਅੱਛਾ, ਸੈਕੰਡ ਪਾਰਟੀ ਇਹ ਹੈ, ਠੀਕ ਹੈ ਜੀ। ਤੇ ਇਹ ਵੀ ਦੇਖ ਸਕਦੇ ਹੋ ਮਿੱਤਰੋ, ਬਿਲਕੁਲ ਸਾਫ਼ ਹਾਲਤ ਵਿੱਚ ਹੈ, ਟਾਇਰ ਟੱਪਾ ਦੇਖ ਸਕਦੇ ਹੋ, ਰਾਡ ਵਗੈਰਾ ਕਿਸੇ ਪਾਸੇ ਵੀ ਕੋਈ ਕਮੀ ਪੇਸ਼ੀ ਨਹੀਂ। ਇੰਜਨ ਗੇਅਰ ਦੀ ਗਾਰੰਟੀ ਹੈ ਫੁੱਲ ਦੀ।
ਤੇ MRF ਦੇ ਟਾਇਰ ਆ ਜੀ। ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ?
ਬਸ ਡਿਮਾਂਡ 3.5 ਦੀ ਦੇ ਦਿਆਂਗੇ।
3.5, ਠੀਕ ਆ ਜੀ। ਬਾਕੀ ਮੌਕੇ ਤੇ ਜਨ ਬਾਅਦ ਗਾੜ ਜੀ।
ਮੌਕੇ 75 ਆਉਂਦਾ।
ਅੱਛਾ, ਠੀਕ ਆ ਜੀ, 75 ਆ, ਠੀਕ ਆ ਜੀ।
375।
11 ਮਾਡਲ ਆ ਨਾ ਜੀ?
11 ਬਠਿੰਡਾ ਨੰਬਰ।
ਠੀਕ ਆ ਜੀ। ਤੇ ਇੱਧਰ ਸਵਰਾਜ 744 ਜੀ।
744 ਇਹਦੇ ਨਵੇਂ ਟਾਇਰ ਚਾਰੇ।
ਇਹਦੇ ਵਿੱਚ ਆ ਟਾਇਰ ਨਵੇਂ ਆ ਜੀ, ਠੀਕ ਆ ਜੀ। ਤੇ ਇਹ ਵੀ ਦੇਖ ਸਕਦੇ ਮਿੱਤਰੋ, ਟਾਇਰ ਨਵੇਂ ਆ ਜੀ ਚਾਰੇ। ਬਾਕੀ ਇੱਧਰ ਵੀ ਦੇਖ ਸਕਦੇ ਹੋ, ਰਾਡ ਰੂਡ ਬਿਲਕੁਲ ਸਾਫ਼ ਪਏ ਆ ਜੀ ਤੇ ਰੰਗ ਰੋਗਨ ਪੂਰਾ ਵਧੀਆ ਪਿਆ ਜੀ।
ਸਤਿ ਸ਼੍ਰੀ ਅਕਾਲ।
ਕਿਸੇ ਪਾਸੇ ਵੀ ਖੋਲ੍ਹਿਆ ਟਰੈਕਟਰ।
ਵਧੀਆ ਜੀ।
ਬਾਕੀ ਬਾਈ ਨੂੰ ਤੁਸੀਂ ਕਾਲ ਵੀ ਕਰ ਸਕਦੇ ਹੋ, ਐਂਡ ਤੇ ਨੰਬਰ ਵੀ ਬੋਲਦੇ ਜੀ, ਤੇ ਉਸ ਨੰਬਰ ਤੇ ਗੱਲਬਾਤ ਵੀ ਕਰ ਸਕਦੇ ਬਾਈ ਨਾਲ।
ਹਾਂ, ਮੰਡੀ ਗਏ। ਚੱਲ ਵੇਖ ਕੇ ਦੱਸ ਦੇ, ਮੈਂ ਕੱਢ ਦਾਂਗੇ।
ਤੇ ਟਰੈਕਟਰ ਬਹੁਤ ਸਾਫ਼ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਤਿੰਨੇ ਟਰੈਕਟਰ ਬਾਈ ਕੋਲ ਕੋਕਾ ਪੀਸ ਪਏ ਆ ਜੀ। ਤੇ ਇਹ ਪਹਿਲੇ ਦਾ ਜੀ?
ਇਹ ਦੂਜੇ ਦਾ ਜੀ।
ਦੂਜੇ ਨਾਲ ਹੈ, ਠੀਕ ਹੈ ਜੀ। ਮਾਡਲ ਹੈਗਾ ਜੀ 2000, ਸਾਰਾ ਰੀਜਨਲ ਹੈ, ਠੀਕ ਹੈ ਜੀ।
ਹਾਂ, ਓਰੀਜਨਲ ਟਰੈਕਟਰ ਹੈ।
ਤੇ ਇਹਦੀ ਬੈਟਰੀ ਬੂਟਰੀ ਵਧੀਆ ਪਈ ਜੀ ਬਿਲਕੁਲ?
ਨਵੀਂ ਬੈਟਰੀ ਸਾਈਡ ਦੀ ਇੱਥੇ।
ਅੱਛਾ, ਨਵੀਂ ਬੈਟਰੀ ਹੈ, ਠੀਕ ਹੈ ਜੀ।
ਸਾਈਡ ਕੰਪਨੀ ਦੀ।
ਸਾਈਡ ਕੰਪਨੀ ਦੀ, ਠੀਕ ਆ ਜੀ। ਆਹ ਦੇਖ ਸਕਦੇ ਹੋ ਮਿੱਤਰੋ, ਮਰਾੜ ਰੂਟ ਚੈੱਕ ਕਰ ਸਕਦੇ ਹੋ, ਟਾਇਰ ਟੱਪਾ ਪੂਰਾ ਵਧੀਆ ਪਿਆ ਜੀ। ਇੰਜਣ ਗੇਅਰ ਦੀ ਗਾਰੰਟੀ ਹੈ ਬਾਈ ਜੀ।
ਛੇ ਝਰੀ ਹੈ ਜੀ, ਡਬਲ ਕਲੱਚ।
6 ਚਰੀ ਡਬਲ ਕਲੱਚ ਹੈ ਜੀ।
ਹਾਂਜੀ ਹਾਂਜੀ, ਵੇਖੋ ਵੇਖੋ ਚਲਾ।
ਤੇ ਕਿਸੇ ਪਾਸੇ ਵੀ ਖੁੱਲ੍ਹਾ। ਡਿਮਾਂਡ ਦੀ ਜੀ ਗੱਲ ਕਰੀਏ ਜੀ?
ਡਿਮਾਂਡ ਦੀ 260 ਰੇਟ ਮੰਗਦੇ ਆ, ਕੋਈ ਕਰਦੇ ਆ ਕੋਈ ਮਾਨਤਾ।
260, ਬਾਕੀ ਮਾਨਤਾ ਹੋਵੇ। ਤੇ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ 94639 23018।
9476 23018, ਇਹ ਬਾਈ ਦਾ ਨੰਬਰ ਆ। ਇਸ ਨੰਬਰ ਤੇ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਪੁੱਛ ਸਕਦੇ ਹੋ, ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ ਸਾਰੀ। ਤੇ ਟਰੈਕਟਰ ਬਹੁਤ ਸਾਫ਼ ਹੈ ਜੀ। ਤੇ ਬੇਝਿਜਕ ਹੋ ਕੇ ਟਰੈਕਟਰ ਖਰੀਦੋ ਤੇ ਕੋਈ ਗਾਰੰਟੀ ਨਹੀਂ, ਵਾਹ ਕੇ ਚੈੱਕ ਕਰਕੇ ਲਿਆ ਸਕਦਾ। ਤੇ ਬਾਕੀ ਮੌਕੇ ਤੇ ਬਾਅਦ ਘੱਟ ਵੀ ਹੋ ਸਕਦਾ।